ਕਿਉਂਕਿ ਉਹ ਗੱਲਾਂ ਸਾਡੀਆਂ ਸਾਬਤ ਹੋਈਆਂ, ਸੱਚ ਹੋਈਆਂ, ਜਿਸ ਗੱਲ ਤੇ ਸਾਨੂੰ ਵੱਡੇ ਪੱਧਰ ਦੀ ਸ਼ੱਕ ਦੀ ਸੂਈ ਸਾਡੀ ਖੜੀ ਹੋਈ ਸੀਗੀ। ਹੁਣ ਇਸ ਤੇ ਪਹਿਲਾਂ ਵੀ ਕਾਰਵਾਈ ਹੋਈ ਆ, ਪਰਚਾ ਦਰਜ ਹੋਇਆ ਹੋਇਆ ਹੈ। ਦੁਬਾਰੇ ਫੇਰ ਇਸ ਗੱਲ ਦਾ ਇਸ਼ੂ ਬਣਿਆ ਕਿ ਜਿਹੜਾ ਰਹਿੰਦਾ ਸਮਾਨ ਹੈਗਾ ਸੀਗਾ ਟਰਾਲੀਆਂ ਦਾ, ਉਹ ਕੁਛ ਇੱਥੋਂ ਬਰਾਮਦ ਹੋ ਗਿਆ ਤੇ ਕੁਛ ਹੋਰ ਕਿਸੇ ਜਗ੍ਹਾ ਤੇ ਵੀ ਰੱਖਿਆ ਹੋਇਆ ਜਾ ਸਕਦਾ ਹੈ। ਇਸ ਕਰਕੇ ਜਿਹੜਾ ਇਹ ਕੇਸ ਸੀਗਾ ਕਿ ਇਹਦੀ ਇਨਵੈਸਟੀਗੇਸ਼ਨ ਹੋਵੇ, ਇਹਦੀ ਇਨਕੁਆਰੀ ਹੋਵੇ, ਕਿ ਉਹ ਪੱਪੂ ਪੰਕਜ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਜਿਹੜੇ ਉਹਦੇ ਨਾਲ ਜੁੜੇ ਹੈ ਉਹਨਾਂ ਤੇ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਬਣਦੀ ਚੋਰੀ ਦੀ ਸਜ਼ਾਵਾਂ ਦਿੱਤੀਆਂ ਜਾਣ। ਇਸ ਕਰਕੇ ਬਾਈ ਜਿੰਨੀ ਆਪਣੀ ਉਹ ਗੱਲਬਾਤ ਹੈਗੀ ਸੀ ਉਹ ਪੱਟਿਆ ਤੇ ਉਹਦੇ ਵਿੱਚੋਂ ਜਿੰਨਾ ਸਮਾਨ ਨਿਕਲਿਆ ਉਹ ਇੱਕ ਵੱਡਾ ਮੁੱਦਾ ਤੇ ਵੱਡਾ ਇਸ਼ੂ ਬਣ ਗਿਆ ਕਿ ਸਰਕਾਰੀ ਕੋਠੀ ਦੇ ਵਿੱਚ ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ ਟਰਾਲੀਆਂ ਦੇ ਵਿੱਢ ਜਾਂ ਹੋਰ ਉਹਨਾਂ ਦੇ ਡਾਲਿਆਂ ਦੇ ਐਂਗਲ ਜੋ ਵੀ ਮਿਲਿਆ ਤੁਹਾਡੇ ਸਾਰਿਆਂ ਦੇ ਸਾਹਮਣੇ ਉਹ ਪਿਆ ਦੇਖਿਆ ਤੇ ਇੱਕ ਇਹ ਹੋਰ ਦੁਬਾਰੇ ਚੋਰ ਸਾਬਤ ਹੋਇਆ ਤੇ ਅਗਲਾ ਇਹਦੇ ਵਿੱਚ ਹੋਰ ਕਿੱਡਾ ਵੱਡਾ ਕੁਛ ਨਿਕਲ ਸਕਦਾ ਹੈ। ਜਦੋਂ ਸਰਕਾਰੀ ਅਦਾਰੇ ਚੋਂ ਚੋਰੀ ਦਾ ਸਮਾਨ ਨਿਕਲੇ, ਉਹ ਵੀ ਧਰਤੀ ਦੇ ਵਿੱਚੋਂ ਦੱਬਿਆ ਹੋਇਆ, ਤਾਂ ਇਹ ਗੱਲ ਛੋਟੀ ਨਹੀਂ। ਇੱਥੇ ਇਕੱਲਾ ਉਹ ਪੰਕਜ ਚੋਰ ਨਹੀਂ, ਇੱਥੋਂ ਦਾ ਸਟਾਫ, ਇੱਥੋਂ ਦੇ ਮਿਲੇ ਹੋਏ ਤੇ ਇੱਥੋਂ ਦੀ ਸਰਕਾਰੀ ਕੋਠੀ ਜਿਹਨੂੰ ਅਲਾਟਮੈਂਟ ਹੋਈ ਹੈ, EO Gurcharan Singh, ਤੇ ਉਹ ਸਰਕਾਰੀ ਕੋਠੀ ਕਿਹਦੀ ਨਿਗਾਹ ਹੇਠ ਅਲਾਟ ਹੋਈ ਹੈ? ਐਮਐਲਏ ਗੁਰਦੇਵ ਸਿੰਘ ਦੇਵ ਮਾਨ, ਜਿਹੜਾ ਆਪਦੇ ਆਪ ਨੂੰ ਸੱਚਾ ਤੇ ਸਤੀ ਸਵਿੱਤਰ ਕਹਾਉਂਦਾ ਹੈ, ਉਹ ਇਹਦੇ ਵਿੱਚ ਇਨਵੋਲਵ ਹੈ ਕਿ ਚੋਰਾਂ ਦੇ ਸਿਰ ਤੇ ਇੰਨੀ ਵੱਡੀ ਛਤਰ ਛਾਇਆ ਹੈ ਕਿ ਚੋਰੀਆਂ ਕਰਕੇ ਸਮਾਨ ਸਰਕਾਰੀ ਅਦਾਰਿਆਂ ਦੇ ਵਿੱਚ ਦੱਬਿਆ ਜਾਵੇ। ਨਹੀਂ ਚੋਰ ਚੋਰੀ ਕਰਕੇ ਜਾਂ ਕਬਾੜੀਏ ਦੇ ਜਾਂ ਕਿਤੇ ਘਰ 'ਚ ਜਾਂ ਆਸੇ ਪਾਸੇ ਰੱਖਦਾ ਹੈ। ਜਾਣੀ ਇਹਨਾਂ ਚੋਰਾਂ ਨੇ ਤੇ ਗੁੰਡਿਆਂ ਨੇ ਸ਼ਰੇਆਮ ਪੰਜਾਬ ਸਰਕਾਰ ਦੀ ਦਿੱਤੀ ਹੋਈ ਪਾਵਰ ਦਾ ਨਜਾਇਜ਼ ਫਾਇਦਾ ਐਮਐਲਏ ਦੀ ਸ਼ਹਿ ਤੇ ਉਹ ਸਰਕਾਰੀ ਕੋਠੀ ਦੇ ਵਿੱਚ ਦੱਬਿਆ ਹੋਇਆ ਪ੍ਰਾਪਤ ਹੋਇਆ।
ਇਸ ਕਰਕੇ ਬਾਈ ਜਿੰਨੀ ਖੁਦਾਈ ਆਪਾਂ ਕਰਾਉਣੀ ਸੀ, ਜਿਹੜੀ ਮੀਟਿੰਗ ਦੇ ਵਿੱਚ ਗੱਲ ਪਾਸ ਹੋਈ ਹੈ, ਉਹ ਹਜੇ ਆਪਣਾ ਇਹ ਸੰਘਰਸ਼ ਇੱਥੇ ਮੁੱਕਿਆ ਨਹੀਂ ਕਿ ਅੱਜ ਆਪਾਂ ਇਸ ਨੂੰ ਇੱਥੇ ਹੀ ਖਤਮ ਕਰਕੇ ਚੱਲੇ ਆਂ। ਇਹਦੇ ਵਿੱਚੋਂ CIA incharge ਖੜੇ ਆ ਸਵੇਰ ਦੇ, ਉਹਨਾਂ ਨਾਲ ਗੱਲਬਾਤ ਹੋਈ ਹੈ, ਹੋਰ ਇੰਸਪੈਕਟਰ ਖੜੇ ਆ, ਪੁਲਿਸ ਦੇ ਮੁਲਾਜ਼ਮ, ਉਹਨਾਂ ਨਾਲ ਇਹ ਕਿ ਜਿਹੜਾ ਸਮਾਨ ਬਰਾਮਦ ਹੋਇਆ ਇਹ ਮੁੱਖ ਮੁੱਦਾ ਬਣਿਆ। ਇਸ ਮੁੱਦੇ ਦੇ ਤਹਿਤ ਉਹ ਤੇ ਜਿਹੜੀ ਕਾਰਵਾਈ ਦਾ ਅੱਗੇ ਬਣਦੀ ਹੈ ਕਾਨੂੰਨੀ ਕਾਰਵਾਈ, ਜੋ ਕਾਰਵਾਈ ਦੇ ਵਿੱਚ ਪਰਚਾ ਦਰਜ ਹੁੰਦਾ, ਜਿਹੜੀਆਂ ਧਾਰਾਵਾਂ ਲੱਗਣੀਆਂ, ਉਹ ਕਾਨੂੰਨੀ ਕਾਰਵਾਈ ਕਰੋ ਤੇ ਇੱਥੋਂ ਸਟੇਜ ਦੇ ਉੱਤੋਂ ਤੁਸੀਂ ਸਾਡੇ ਲੋਕਾਂ ਨਾਲ ਗੱਲਬਾਤ ਕਰੋ ਤੇ ਭਰੋਸਾ ਦਿਵਾਓ, ਤੇ ਫਿਰ ਅਸੀਂ ਇਹ ਮਸ਼ੀਨ ਵੀ ਬੰਦ ਕਰ ਦਿਆਂਗੇ ਤੇ ਅੱਜ ਅਸੀਂ ਇਸ ਮੋਰਚੇ ਨੂੰ ਮੁਅੱਤਲ ਕਰ ਦਿਆਂਗੇ। ਅਗਲਾ ਸਟੈਪ ਕਿ ਜਿੱਡਾ ਵੱਡਾ ਇਹ ਮੁੱਦਾ ਮੰਗ ਮਸਲਾ ਬਣ ਗਿਆ, ਇਹ ਤੇ ਆਪਣੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੇ ਕਾਨੂੰਨ ਕੋਈ ਅਗਲਾ ਸਟੈਪ ਨਹੀਂ ਭਰਦਾ ਤਾਂ ਉਹਦੇ ਉੱਤੇ ਮੀਟਿੰਗ ਲਾ ਕੇ ਸਖਤ ਐਕਸ਼ਨ ਆਪਾਂ ਕਰਨ ਦੇ ਫੇਰ ਵਿਉਂਤਬੰਦੀ ਬਣਾਵਾਂਗੇ। ਇਸ ਤਰ੍ਹਾਂ ਇਸ ਚੋਰ ਦੀ ਨਕੇਲ ਢਿੱਲੀ ਨਹੀਂ ਛੱਡਦੇ ਕਿ ਅਸੀਂ ਅੱਜ ਇਹ ਸਮਾਨ ਬਰਾਮਦ ਹੋ ਗਿਆ, ਇਹ ਤੇ ਕੋਈ ਕਾਰਵਾਈ ਨਾ ਹੋਵੇ। ਅਸੀਂ ਇਹ ਤੇ ਕਮੇਟੀ ਬਣਾ ਕੇ ਫੇਰ ਪ੍ਰਸ਼ਾਸਨ ਦੇ ਮੋਢਿਆਂ ਤੇ ਚੜ੍ਹ ਕੇ ਇਸ ਕਾਰਵਾਈ ਨੂੰ ਅੱਗੇ ਤੋਰਨ ਵਾਲੇ ਪਾਸੇ ਚੱਲਾਂਗੇ। ਜੇ ਫੇਰ ਵੀ ਕਿਸੇ ਗੱਲ ਤੋਂ ਕੋਈ ਗੱਲਬਾਤ ਨਹੀਂ ਬਣਦੀ ਤਾਂ ਫਿਰ ਅਗਲਾ ਐਕਸ਼ਨ ਇਸ ਤੋਂ ਤਕੜਾ ਹੋਊਗਾ ਬਾਈ, ਕਿਉਂਕਿ ਆਪਾਂ ਸ਼ੱਕ ਦੇ ਦਾਇਰੇ ਚੋਂ ਸੂਤਰਾਂ ਦੀਆਂ ਮਿਲੀਆਂ ਖਬਰਾਂ ਦੇ ਅਨੁਸਾਰ ਉਸ ਨੂੰ ਚੋਰ ਸਾਬਤ ਕੀਤਾ, ਚਾਹੇ ਸਮਾਨ ਥੋੜਾ ਮਿਲਿਆ, ਬਹੁਤਾ ਮਿਲਿਆ, ਪਰ ਮਿਲਿਆ ਸਾਡੀਆਂ ਟਰਾਲੀਆਂ ਦਾ ਹੀ ਹੈ। ਇਸ ਕਰਕੇ ਗੱਲਬਾਤ ਹੋਈ ਹੈ, ਇੰਚਾਰਜ ਸਾਹਿਬ ਆਏ ਨੇ, ਤੁਹਾਡੇ ਨਾਲ ਗੱਲਬਾਤ ਕਰਕੇ ਭਰੋਸਾ ਦਿਵਾਉਣਗੇ ਤੇ ਉਸ ਤੋਂ ਬਾਅਦ ਅਸੀਂ ਇਸ ਮੋਰਚੇ ਨੂੰ ਮੁਅੱਤਲ ਕਰਾਂਗੇ ਤੇ ਅਗਲਾ ਐਕਸ਼ਨ ਆਪਣੇ ਮੋਰਚੇ ਦੀ ਮੀਟਿੰਗ ਕਰਕੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਕਿ ਕਿਹੜੀਆਂ ਧਾਰਾਵਾਂ ਦੇ ਤਹਿਤ ਕਾਰਵਾਈ ਕਰਦੇ ਹੋ, ਫਿਰ ਇਸ ਨੂੰ ਅੱਗੇ ਤੋਰਾਂਗੇ। ਇਹ ਗੱਲਬਾਤ ਆਪਣੀ ਮੀਟਿੰਗ ਦੇ ਵਿੱਚ ਫਾਈਨਲ ਹੋਈ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਇੰਚਾਰਜ ਸਾਹਿਬ ਤੁਹਾਡੇ ਨਾਲ ਆਪਣੀ ਗੱਲਬਾਤ ਰੱਖਣਗੇ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਭਰਾਵਾਂ ਦਾ ਮੈਂ ਇੱਥੇ ਆਇਆ, ਬਹੁਤ ਬਹੁਤ ਜੀ ਆਇਆਂ ਆਖਦਾ। ਅੱਜ ਤੁਹਾਡੇ ਵੱਲੋਂ ਤੁਹਾਡੇ ਸਹਿਯੋਗ ਨਾਲ ਅਸੀਂ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਜੋ ਟਰਾਲੀਆਂ ਦੇ ਵਿੱਚ ਦੀਆਂ ਬੱਤੀਆਂ ਆਪਾਂ ਬਰਾਮਦ ਕਰਾਈਆਂ ਨੇ, ਤੇ ਅੱਗੇ ਵੀ ਜੋ ਵੀ ਤਫਤੀਸ਼ ਦੇ ਵਿੱਚ ਜਿੱਥੇ ਵੀ ਲੋੜ ਹੋਊਗੀ, ਸਰਦਾਰ ਗਮਦੂਰ ਸਿੰਘ ਜੀ ਸਾਡੇ ਨਾਲ ਹੈਗੇ ਨੇ, ਟੱਚ ਨੇ, ਬਾਕੀ ਚਮਕੌਰ ਸਿੰਘ ਜੀ, ਜਿੱਥੇ ਵੀ ਕਹੋਗੇ ਉੱਥੇ ਅਸੀਂ ਹਾਜ਼ਰ ਹੋਵਾਂਗੇ ਤੇ ਮੁਕੱਦਮੇ ਦੀ ਤਫਤੀਸ਼ ਸਹੀ, ਜੋ ਜਿਹਦਾ ਵੀ ਕਸੂਰ ਹੋਏਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ। ਬਿਲਕੁਲ ਤੱਥਾਂ ਦੇ ਆਧਾਰ ਤੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ। ਇਹ ਮੈਂ ਵਿਸ਼ਵਾਸ ਦਵਾਉਣਾ ਤੁਹਾਨੂੰ। ਇੰਨਾ ਕਹਿੰਦਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਜੋ ਅੱਜ ਸਮਾਨ ਬਰਾਮਦ ਹੋਇਆ ਜਾਂ ਜਿਹੜੇ ਇਹ ਵੀਰ ਅਧਿਕਾਰੀ ਆਪਣੇ ਬੋਲ ਕੇ ਗਏ ਨੇ, ਆਪਾਂ ਨੂੰ ਮਨਜ਼ੂਰ ਆ ਇਹ? ਹੱਥ ਖੜੇ ਕਰਕੇ ਆਸ਼ਵਾਸਨ ਦਿਵਾਓ ਕਿ ਇਹ ਮਨਜ਼ੂਰ ਆ ਆਪਾਂ ਨੂੰ। ਤੇ ਆਉਣ ਵਾਲੇ ਸਮੇਂ ਵਿੱਚ ਜੇ ਆਪਾਂ ਨੂੰ, ਜਿਵੇਂ ਆਪਣੇ ਪ੍ਰਧਾਨ ਜੀ ਦੱਸ ਕੇ ਗਏ ਨੇ, ਜਿੱਥੇ ਵੀ ਮੋਰਚਾ ਲਾਉਣਾ ਪਿਆ ਜਾਂ ਇਦਾਂ ਦਾ ਸਮਾਨ ਕੋਈ, ਉਹ ਆਪਾਂ ਫੇਰ ਕਢਵਾਵਾਂਗੇ। ਸੋ ਆਪਾਂ ਨਾਅਰਿਆਂ ਨਾਲ ਅੱਜ ਦੀ ਜਿਹੜੀ ਇਸ ਧਰਨੇ ਨੂੰ ਮੁਲਤਵੀ ਕਰਨ ਜਾ ਰਹੇ ਹਾਂ। ਅੱਗੇ ਜਿਹੜੀ ਰਣਨੀਤੀ ਹੋਊ ਫੇਰ ਜਥੇਬੰਦੀ ਦੀ, ਜਿਹੜੀਆਂ ਟੀਮ ਵਰਕ ਟੀਮਾਂ ਕਰ ਰਹੀਆਂ ਨੇ, ਆਪਾਂ ਫੇਰ ਇਕੱਠੇ ਹੋਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇੱਥੋਂ ਦੇ ਚੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਾਭੇ ਦੇ ਵੱਡੇ ਸਰਗਨਾ ਚੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਾਂਜੀ, ਤੁਹਾਡਾ ਸਾਰਿਆਂ ਦਾ ਧੰਨਵਾਦ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਜਿਹੜੇ ਵੀ ਭਰਾਵੋ ਦਿਨ ਤੇ ਰਾਤ ਉਰੇ ਕੱਲ ਤੋਂ ਲੈ ਕੇ ਪਹੁੰਚੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਪੂਰੇ ਨਾਭੇ ਬਲਾਕ ਦੀ ਟੀਮ ਵੱਲੋਂ, ਜ਼ਿਲ੍ਹਿਆਂ ਦੀਆਂ ਟੀਮਾਂ ਵੱਲੋਂ, ਪੂਰੇ ਸੂਬੇ ਦੀ ਟੀਮ ਵੱਲੋਂ ਤਹਿ ਦਿਲ ਤੋਂ ਧੰਨਵਾਦ ਆ। ਤੁਹਾਡੇ ਚਰਨਾਂ ਦੇ ਵਿੱਚ ਅਸੀਂ ਸਜਦਾ ਕਰਦੇ ਹਾਂ, ਤੁਹਾਡੇ ਚਰਨਾਂ ਨੂੰ ਨਤਮਸਤਕ ਹੁੰਨੇ ਹਾਂ, ਜਿਹੜੇ ਤੁਸੀਂ ਆਪਦੀਆਂ ਲੜਾਈਆਂ ਆਪ ਲੜ ਕੇ, ਜਿਵੇਂ ਆਪਾਂ ਨਾਅਰਾ ਲਾਇਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਇਕੱਠੇ ਹੋ ਜਾਓ ਪਿੰਡਾਂ ਦੇ ਵਿੱਚ, ਇਕੱਠੇ ਹੋ ਕੇ ਭਰਾਵੋ ਆਪਾਂ ਇਦਾਂ ਦੇ ਮੋਰਚੇ ਜਿੱਤਿਆ ਕਰਨੇ ਨੇ। ਤੁਹਾਡਾ ਸਾਰਿਆਂ ਦਾ ਧੰਨਵਾਦ ਪਹੁੰਚਣ ਤੇ, ਜੀਓ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਣੀਆਂ ਦਰੀਆਂ।